ਜਿੱਥੇ ਕੋਈ ਸ਼ੱਕੀ ਚੀਜ਼ ਮਿਲ ਜਾਂਦੀ ਹੈ ਜਾਂ ਉਹ ਆਪਾਂ ਚੈੱਕ ਕਰ ਰਹੇ ਹਾਂ। ਲੋਕਾਂ ਦੇ ਘਰਾਂ ਦੀ ਵੀ ਇਸੇ ਰਿਗਾਰਡਿੰਗ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਨਸ਼ੀਲਾ ਪਦਾਰਥ, ਕੋਈ ਗਲਤ ਵਸਤੂ ਉਹਨਾਂ ਕੋਲ ਮਿਲਦੀ ਹੈ ਤਾਂ ਉਹ ਆਪਾਂ ਦੇਖ ਰਹੇ ਹਾਂ। ਰੈਂਡਮ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਪਾਰਟਿਕੂਲਰ ਘਰ ਨਹੀਂ ਹੈਗੇ। ਅ, ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਦੇ ਕਹਿਣ ਮੁਤਾਬਿਕ CASO ਅਪਰੇਸ਼ਨ ਕੀਤਾ ਜਾ ਰਿਹਾ ਹੈ ਲਮੀਨੀ ਦੇ ਵਿੱਚ, ਤੇ ਇਸੇ ਅਸੀਂ ਅ, ਲੋਕਾਂ ਦੇ ਘਰਾਂ ਦੀ ਵੀ ਸਰਚ ਕਰ ਰਹੇ ਹਾਂ, ਦੇਖ ਰਹੇ ਹਾਂ, ਜਾਂ ਫਿਰ ਜਿਹੜੀ ਕੋਈ ਓਪਨ ਪਲੇਸ ਮਿਲਦੀ ਹੈ, ਜਿੱਥੇ ਕੋਈ ਸ਼ੱਕੀ ਚੀਜ਼ ਮਿਲ ਜਾਂਦੀ ਹੈ ਜਾਂ ਉਹ ਆਪਾਂ ਚੈੱਕ ਕਰ ਰਹੇ ਹਾਂ। ਲੋਕਾਂ ਦੇ ਘਰਾਂ ਦੀ ਵੀ ਇਸੇ ਰਿਗਾਰਡਿੰਗ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਨਸ਼ੀਲਾ ਪਦਾਰਥ, ਕੋਈ ਗਲਤ ਵਸਤੂ ਉਹਨਾਂ ਕੋਲ ਮਿਲਦੀ ਹੈ ਤਾਂ ਉਹ ਆਪਾਂ ਦੇਖ ਰਹੇ ਹਾਂ, ਤੇ ਉਸ ਰਿਗਾਰਡਿੰਗ ਹੀ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕਿਸ ਏਰੀਏ 'ਚ ਤਲਾਸ਼ੀ ਜਿਹੜਾ
ਇਹ ਲਮੀਨੀ ਦੇ ਏਰੀਆ ਦੇ ਵਿੱਚ ਆਪਾਂ ਚੈਕਿੰਗ ਕੀਤੀ ਜਾ ਰਹੀ ਹੈ। ਅ, ਫਿਲਹਾਲ ਚੈਕਿੰਗ ਜਾਰੀ ਹੈ ਤੇ ਜੋ ਵੀ ਚੈਕਿੰਗ ਦੇ ਦੌਰਾਨ ਮਿਲੇਗਾ, ਉਸ ਹਿਸਾਬ ਨਾਲ ਆਪਾਂ ਰੈਂਡਮ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਪਾਰਟਿਕੂਲਰ ਘਰ ਨਹੀਂ ਹੈਗੇ।
ਰੈਂਡਮ ਰੈਂਡਮਲੀ
ਰੈਂਡਮ ਜਿਨ੍ਹਾਂ ਦੇ ਮਤਲਬ ਲੱਗਦਾ ਸਾਨੂੰ ਸ਼ੱਕੀ ਹੋ ਹੋਵੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਾਂ ਖਾਲੀ ਜਗ੍ਹਾ ਜਿਨ੍ਹਾਂ ਦੇ ਸ਼ੱਕੀ ਹੈਗੀਆਂ, ਜਿਹੜੇ ਜ਼ਿਆਦਾ ਬਦਨਾਮ ਜਗ੍ਹਾ ਹੈਗੀਆਂ, ਉੱਥੋਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਨਸ਼ੇ ਵੱਲ ਧਿਆਨ ਨਾ ਕਰੋ। ਜਿਹੜਾ ਵੀ ਨਸ਼ਾ ਕਰਦਾ ਜਾਂ ਵੇਚਦਾ ਹੈ, ਕੋਈ ਵੀ ਵਿਅਕਤੀ ਪਾਇਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਾਨੂੰਨ ਦੇ ਮੁਤਾਬਿਕ ਕੀਤੀ ਜਾਵੇਗੀ। ਕੋਈ ਵੀ ਨਸ਼ਾ ਕਰਨ ਵਾਲਾ ਵਿਅਕਤੀ, ਉਹਨੂੰ ਬਖਸ਼ਿਆ ਨਹੀਂ ਜਾਵੇਗਾ।